ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਇੱਕ ਸਧਾਰਨ ਜਿਹੇ ਪਰਿਵਾਰ ਵਿੱਚ ਸ਼ਾਂਤੀ ਛਾਈ ਹੋਈ ਸੀ। ਉਹਨਾਂ ਦੀ ਬਹੂ ਪ੍ਰੀਤ ਚੀਕਾਂ ਮਾਰਦੀ ਬਾਹਰ ਭੱਜੀ ਆਈ। ਉਹਦੇ ਸੂਟ ਦੇ ਇੱਕ ਪੱਲੇ ਨੂੰ ਅੱਗ ਲੱਗੀ ਹੋਈ ਸੀ। ਬਚਾਓ, ਬਚਾਓ, ਕੋਈ ਮੈਨੂੰ ਬਚਾਓ, ਮੈਂ ਸੜ ਕੇ ਮਰ ਜਾਵਾਂਗੀ। ਮੇਰੀ ਸੱਸ ਮੈਨੂੰ ਸਾੜ ਕੇ ਮਾਰ ਦੇਣਾ ਚਾਹੁੰਦੀ ਹੈ। ਮਾਂ ਜੀ, ਤੁਸੀਂ ਐਵੇਂ ਕਿਉਂ ਕੀਤਾ? ਮੈਂ ਤੁਹਾਡਾ ਕੀ ਵਿਗਾੜਿਆ ਸੀ? ਮੇਰੀ ਗਰੀਬ ਮਾਂ ਦੇ ਕੋਲ ਇੰਨਾ ਪੈਸਾ ਨਹੀਂ ਹੈ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰ ਸਕੇ। ਪ੍ਰੀਤ ਲਗਾਤਾਰ ਰੋ ਰੋ ਕੇ ਰੌਲਾ ਪਾ ਰਹੀ ਸੀ। ਉਦੋਂ ਹੀ ਉਹਨੇ ਆਪਣਾ ਸੂਟ ਲਾਹ ਕੇ ਸੁੱਟ ਦਿੱਤਾ। ਸਾਰਾ ਮੁਹੱਲਾ ਇਕੱਠਾ ਹੋ ਗਿਆ। ਇੱਕ ਔਰਤ ਆਈ ਤੇ ਪ੍ਰੀਤ ਨੂੰ ਇੱਕ ਸ਼ਾਲ ਨਾਲ ਢੱਕਿਆ। ਮੁਹੱਲੇ ਵਾਲੇ ਗੁਰਮੀਤ ਕੌਰ ਨੂੰ ਚੀਕ-ਚੀਕ ਕੇ ਬਾਹਰ ਬੁਲਾਉਣ ਲੱਗੇ, ਗੁਰਮੀਤ ਬਾਹਰ ਆ, ਤੂੰ ਇੰਨੀ ਘਟੀਆ ਹਰਕਤ ਕਿਵੇਂ ਕਰ ਸਕਦੀ ਆਂ? ਦਾਜ ਦੇ ਲਾਲਚ ਵਿੱਚ ਆਪਣੀ ਬਹੂ ਨੂੰ ਸਾੜ ਕੇ ਮਾਰਨ ਲੱਗੀ ਏਂ? ਉਦੋਂ ਹੀ ਪ੍ਰੀਤ ਸਖਤ ਤੇ ਕਠੋਰ ਆਵਾਜ਼ ਵਿੱਚ ਗੁੱਸੇ ਨਾਲ ਆਪਣੀ ਸੱਸ ਨੂੰ ਕਹਿੰਦੀ ਆ, ਮਾਂ ਜੀ, ਮੈਂ ਤੁਹਾਡਾ ਹੁਣ ਬਹੁਤ ਅੱਤਿਆਚਾਰ ਸਹਿ ਲਿਆ। ਹੁਣ ਮੈਂ ਤੁਹਾਡੇ ਖਿਲਾਫ ਕੇਸ ਕਰਾਂਗੀ। ਆਉਣ ਦਿਓ ਤੁਹਾਡੇ ਮੁੰਡੇ ਨੂੰ, ਉਹਨੂੰ ਵੀ ਮੈਂ ਤੁਹਾਡੀ ਇਹ ਕਰਤੂਤ ਦੱਸਦੀ ਹਾਂ। ਗੁਰਮੀਤ ਕੌਰ ਸੁੰਨ ਖੜ੍ਹੀ ਸੀ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਬੋਲੇ। ਉਹਨਾਂ ਨੇ ਹੱਥ ਜੋੜ ਕੇ ਕਿਹਾ, ਮੈਂ ਕੁਝ ਨਹੀਂ ਕੀਤਾ। ਮੈਨੂੰ ਤਾਂ ਇਹਦੇ ਬਾਰੇ ਕੁਝ ਪਤਾ ਹੀ ਨਹੀਂ। ਮੈਂ ਤਾਂ ਅੰਦਰ ਆਪਣੇ ਕਮਰੇ ਵਿੱਚ ਸੀ। ਇਹ ਅੱਗ ਕਿਵੇਂ ਲੱਗੀ, ਮੈਨੂੰ ਸੱਚਮੁੱਚ ਨਹੀਂ ਪਤਾ। ਪ੍ਰੀਤ ਕਮਰੇ ਵਿੱਚ ਗਈ, ਕੱਪੜੇ ਬਦਲੇ ਤੇ ਬਾਹਰ ਆ ਕੇ ਬੋਲੀ, ਤੁਹਾਨੂੰ ਤੁਹਾਡੇ ਕਰਮਾਂ ਦੀ ਸਜ਼ਾ ਮੈਂ ਦਿਲਵਾ ਕੇ ਰਹੂੰਗੀ। ਇੰਨਾ ਕਹਿ ਕੇ ਪ੍ਰੀਤ ਉੱਥੋਂ ਸਿੱਧਾ ਪੁਲਿਸ ਸਟੇਸ਼ਨ ਚਲੀ ਗਈ। ਗੁਰਮੀਤ ਕੌਰ ਹੈਰਾਨੀ ਨਾਲ ਇਹ ਸਭ ਕੁਝ ਵੇਖਦੀ ਰਹਿ ਗਈ। ਸਾਰਾ ਮੁਹੱਲਾ ਉਹਨੂੰ ਦੋਸ਼ੀ ਸਮਝ ਕੇ ਬੁਰਾ ਭਲਾ ਬੋਲ ਰਿਹਾ ਸੀ। ਕੁਝ ਮੁਹੱਲੇ ਦੀਆਂ ਔਰਤਾਂ ਉੱਥੇ ਰੁਕੀਆਂ ਤਾਂ ਕਿ ਗੁਰਮੀਤ ਕੌਰ ਭੱਜ ਨਾ ਸਕੇ। ਗੁਰਮੀਤ ਕੌਰ ਦਾ ਦਿਲ ਬਹਿ ਜਿਹਾ ਗਿਆ। ਉਹ ਉਹਨਾਂ ਔਰਤਾਂ ਨੂੰ ਕਹਿ ਰਹੀ ਸੀ, ਵੇਖੋ ਭੈਣੇ, ਮੈਂ ਕੁਝ ਨਹੀਂ ਕੀਤਾ। ਮੈਂ ਤਾਂ ਇਸ ਮੁਹੱਲੇ ਵਿੱਚ 2-3 ਸਾਲਾਂ ਤੋਂ ਰਹਿ ਰਹੀ ਹਾਂ। ਤੁਸੀਂ ਮੈਨੂੰ ਵੇਖ ਹੀ ਰਹੇ ਹੋ। ਮੈਂ ਆਪਣੀ ਬਹੂ ਨਾਲ ਕਦੀ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਕੀਤੀ। ਉਹਨਾਂ ਵਿੱਚੋਂ ਇੱਕ ਔਰਤ ਬੋਲੀ, ਅਸੀਂ ਤਾਂ ਤੁਹਾਨੂੰ ਬਹੁਤ ਚੰਗਾ ਸਮਝਦੇ ਸੀ, ਇਹ ਹੈ ਤੁਹਾਡਾ ਅਸਲੀ ਰੂਪ। 2 ਘੰਟੇ ਬਾਅਦ ਪੁਲਿਸ ਆ ਗਈ ਤੇ ਗੁਰਮੀਤ ਕੌਰ ਨੂੰ ਗ੍ਰਿਫਤਾਰ ਕਰਕੇ ਲੈ ਗਈ। ਉਹ ਲਗਾਤਾਰ ਕਹਿ ਰਹੀ ਸੀ ਕਿ ਮੈਂ ਕੁਝ ਨਹੀਂ ਕੀਤਾ, ਪ੍ਰੀਤ ਝੂਠ ਬੋਲਦੀ ਆ। ਪਰ ਲੇਡੀਜ਼ ਪੁਲਿਸ ਅਫਸਰ ਨੇ ਉਹਨਾਂ ਨੂੰ 2-3 ਥੱਪੜ ਮਾਰ ਦਿੱਤੇ ਤੇ ਕਿਹਾ, ਦਾਜ ਦੀ ਲਾਲਚੀ ਬੁੜੀ, ਆਪਣੀ ਬਹੂ ਨੂੰ ਦਾਜ ਦੇ ਲਈ ਸਾੜ ਕੇ ਮਾਰਨਾ ਚਾਹੁੰਦੀ ਸੀ। ਵੇਖ ਹੁਣ ਤੈਨੂੰ ਕਿੰਨੀ ਬੁਰੀ ਸਜ਼ਾ ਦਿਲਵਾਉਂਦੇ ਹਾਂ ਅਸੀਂ। ਪੁਲਿਸ ਵਾਲੇ ਨੇ ਲਿਜਾ ਕੇ ਗੁਰਮੀਤ ਕੌਰ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ। ਸ਼ਾਮ ਨੂੰ ਪ੍ਰਦੀਪ ਘਰ ਆਇਆ। ਪ੍ਰੀਤ ਨੇ ਰੋ ਰੋ ਕੇ ਪ੍ਰਦੀਪ ਨੂੰ ਸਾਰੀ ਗੱਲ ਦੱਸੀ। ਪ੍ਰਦੀਪ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਉਹਦੀ ਮਾਂ ਇਵੇਂ ਕਰ ਸਕਦੀ ਹੈ। ਉਹਨੇ ਪ੍ਰੀਤ ਨੂੰ ਸਮਝਾਉਂਦੇ ਹੋਏ ਕਿਹਾ, ਵੇਖ ਪ੍ਰੀਤ, ਮਾਂ ਕਦੀ ਐਵੇਂ ਨਹੀਂ ਕਰ ਸਕਦੀ। ਮਾਂ ਨੇ ਬਚਪਨ ਤੋਂ ਮੈਨੂੰ ਇਕੱਲੇ ਪਾਲਿਆ ਹੈ। ਮੈਂ ਮਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਮਾਂ ਪੈਸਿਆਂ ਦੀ ਲਾਲਚੀ ਕਦੀ ਨਹੀਂ ਹੋ ਸਕਦੀ। ਜ਼ਰੂਰ ਕੋਈ ਹੋਰ ਗੱਲ ਹੈ। ਮੈਂ ਮਾਂ ਨੂੰ ਮਿਲਣ ਚੱਲਿਆ। ਪ੍ਰੀਤ ਪ੍ਰਦੀਪ ਨੂੰ ਸਮਝਾਉਂਦੀ ਰਹੀ, ਪਰ ਪ੍ਰਦੀਪ ਨੇ ਉਹਦੀ ਇੱਕ ਗੱਲ ਨਾ ਸੁਣੀ।
ਤੇ ਉਹ ਸਿੱਧਾ ਆਪਣੀ ਮਾਂ ਨੂੰ ਮਿਲਣ ਚਲ ਗਿਆ। ਲੌਕਅਪ ਦੇ ਅੰਦਰ ਮਾਂ ਦੀਵਾਰ ਨਾਲ ਬੈਠੀ ਰੋ ਰਹੀ ਸੀ, ਅੱਖਾਂ ਬੰਦ ਕਰਕੇ ਆਪਣੇ ਅੱਥਰੂ ਵਹਾ ਰਹੀ ਸੀ। ਉਹਨਾਂ ਦੇ ਨਾਲ ਹੋਰ ਵੀ ਕਈ ਬੰਦੇ ਸੀ ਜੋ ਉਹਨਾਂ ਨੂੰ ਕੋਸ ਰਹੇ ਸੀ। ਵੇਖ ਰਹੀ ਏਂ, ਇਹਦੇ ਮਰਨ ਦਾ ਸਮਾਂ ਆ ਗਿਆ, ਪਰ ਲਾਲਚੀ ਬੁੱਢੀ ਦਾ ਲਾਲਚ ਨਹੀਂ ਗਿਆ। ਗੁਰਮੀਤ ਕੌਰ ਦੇ ਦਿਲ ਵਿੱਚ ਇਹ ਸਾਰੀਆਂ ਗੱਲਾਂ ਤੀਰ ਵਾਂਗ ਚੁੱਭ ਰਹੀਆਂ ਸੀ। ਕਿਸੇ ਨੇ ਉਹਨਾਂ ਨੂੰ ਆਵਾਜ਼ ਦਿੱਤੀ, ਮਾਂ। ਇਹ ਪ੍ਰਦੀਪ ਸੀ। ਗੁਰਮੀਤ ਕੌਰ ਦੌੜ ਕੇ ਆਈ ਤੇ ਰੋਂਦੇ ਹੋਏ ਕਹਿਣ ਲੱਗੀ, ਪੁੱਤ, ਮੈਂ ਕੁਝ ਨਹੀਂ ਕੀਤਾ। ਮੈਨੂੰ ਨਹੀਂ ਪਤਾ ਪ੍ਰੀਤ ਇਵੇਂ ਕਿਉਂ ਕਹਿ ਰਹੀ ਆ। ਮੈਂ ਤਾਂ ਕਮਰੇ ਵਿੱਚ ਸੀ ਜਦੋਂ ਇਹ ਸਾਰਾ ਕੁਝ ਹੋਇਆ। ਪ੍ਰਦੀਪ ਨੇ ਵੀ ਅੱਥਰੂ ਵਹਾਉਂਦੇ ਹੋਏ ਮਾਂ ਦਾ ਹੱਥ ਫੜ ਲਿਆ ਤੇ ਭਾਵੁਕ ਹੋ ਕੇ ਬੋਲਿਆ, ਮੈਂ ਜਾਣਦਾ ਹਾਂ ਮਾਂ, ਤੁਸੀਂ ਕੁਝ ਨਹੀਂ ਕੀਤਾ। ਮੈਂ ਤੁਹਾਨੂੰ ਇੱਥੋਂ ਬਾਹਰ ਕਢਵਾ ਕੇ ਰਹਾਂਗਾ। ਉਦੋਂ ਤੱਕ ਉੱਥੋਂ ਦੇ ਕਾਂਸਟੇਬਲ ਨੇ ਕਿਹਾ, ਤੁਹਾਡੇ ਮਿਲਣ ਦਾ ਸਮਾਂ ਖਤਮ ਹੋ ਗਿਆ, ਹੁਣ ਤੁਸੀਂ ਜਾਓ। ਪ੍ਰਦੀਪ ਆਪਣੀ ਮਾਂ ਨੂੰ ਉਦਾਸੀ ਭਰੀਆਂ ਨਜ਼ਰਾਂ ਨਾਲ ਵੇਖਦੇ ਹੋਏ ਉੱਥੋਂ ਚਲਾ ਗਿਆ। ਗੁਰਮੀਤ ਕੌਰ ਜੀ ਲੌਕਅਪ ਦੇ ਬਾਹਰ ਹੱਥ ਕੱਢ ਕੇ ਖੜ੍ਹੀ ਸੀ ਤੇ ਆਪਣੇ ਬੇਟੇ ਨੂੰ ਜਾਂਦੇ ਵੇਖਦੇ ਰਹਿ ਗਈ। ਅੱਖਾਂ 'ਚ ਅੱਥਰੂਆਂ ਦੀ ਧਾਰ ਰੁਕਣ ਦਾ ਨਾਂ ਨਹੀਂ ਸੀ ਲੈ ਰਹੀ। ਗੁਰਮੀਤ ਕੌਰ ਦਾ ਵਿਆਹ ਬਹੁਤ ਘੱਟ ਉਮਰ 'ਚ ਹੀ ਹੋ ਗਿਆ ਸੀ। ਵਿਆਹ ਦੇ ਕੁਝ ਸਾਲਾਂ ਬਾਅਦ ਉਹ ਗਰਭਵਤੀ ਹੋਈ। ਜਦੋਂ ਪ੍ਰਦੀਪ ਪੇਟ ਵਿੱਚ ਸੀ, ਉਦੋਂ ਹੀ ਉਹਦੇ ਪਤੀ ਦਾ ਦੇਹਾਂਤ ਐਕਸੀਡੈਂਟ ਵਿੱਚ ਹੋ ਗਿਆ। ਉਹਨਾਂ ਦੇ ਪਤੀ ਗੰਨੇ ਦੀ ਮਿੱਲ ਵਿੱਚ ਮਜ਼ਦੂਰੀ ਕਰਦੇ ਸੀ। ਉਹਨਾਂ ਦੇ ਜਾਂਦਿਆਂ ਹੀ ਜਿਵੇਂ ਗੁਰਮੀਤ ਕੌਰ ਦੀ ਦੁਨੀਆ ਉਜੜ ਗਈ। ਘਰ ਬੁੱਢਾ ਸੱਸ ਸਹੁਰਾ ਸੀ, ਉਹਨਾਂ ਨੂੰ ਵੀ ਸੰਭਾਲਣਾ ਤੇ ਪੇਟ ਵਿੱਚ ਬੱਚਾ। ਆਪਣੇ ਦੁੱਖ ਤੋਂ ਬਾਹਰ ਆ ਕੇ ਗੁਰਮੀਤ ਕੌਰ ਨੇ ਮਨ ਵਿੱਚ ਠਾਣ ਲਿਆ ਕਿ ਉਹ ਆਪਣੇ ਬੱਚੇ ਲਈ ਸੰਘਰਸ਼ ਕਰੂਗੀ। ਗੁਰਮੀਤ ਕੌਰ ਨੇ ਆਪਣੇ ਸਹੁਰੇ ਦੇ ਹੁੰਦਿਆਂ ਹੌਲੀ-ਹੌਲੀ ਆਪਣੀ ਪੜ੍ਹਾਈ ਪੂਰੀ ਕੀਤੀ। ਪੜ੍ਹਾਈ ਦੌਰਾਨ ਹੀ ਪ੍ਰਦੀਪ ਦਾ ਜਨਮ ਹੋ ਗਿਆ। ਪ੍ਰਦੀਪ ਦੇ ਜਨਮ ਤੋਂ ਬਾਅਦ ਹੀ ਗੁਰਮੀਤ ਕੌਰ ਨੇ ਹੌਲੀ-ਹੌਲੀ ਦੂਜੇ ਘਰਾਂ ਵਿੱਚ ਜਾ ਕੇ ਕੰਮ ਕਰਨਾ ਸ਼ੁਰੂ ਕੀਤਾ। ਇਸੇ ਵਿੱਚ ਸਹੁਰਾ ਵੀ ਚੱਲ ਵਸਿਆ। ਹੁਣ ਉਹਦੀਆਂ ਮੁਸ਼ਕਲਾਂ ਹੋਰ ਵੀ ਵੱਧ ਗਈਆਂ ਸੀ। ਉਹਨਾਂ ਦੇ ਕੋਲ ਇੱਕ ਛੋਟਾ ਜਿਹਾ ਬੱਚਾ ਸੀ ਜਿਹਨੂੰ ਉਹਨਾਂ ਨੇ ਪਾਲਣਾ ਸੀ। ਆਪਣੇ ਬੱਚੇ ਨੂੰ ਉਂਗਲ ਲਾ ਕੇ ਉਹ ਘਰ ਘਰ ਜਾ ਕੇ ਕੰਮ ਕਰਦੀ ਤੇ ਰਾਤ ਨੂੰ ਆ ਕੇ ਪੜ੍ਹਾਈ ਕਰਦੀ। ਇੰਨਾ ਸੰਘਰਸ਼ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਬੇਟੇ ਨੂੰ ਪੜ੍ਹਾਇਆ ਲਿਖਾਇਆ ਤੇ ਕਾਬਿਲ ਬਣਾਇਆ। ਅੱਜ ਉਹਨਾਂ ਦਾ ਬੇਟਾ ਇੱਕ ਸਰਕਾਰੀ ਅਫਸਰ ਸੀ, ਜਿਹਦੀ ਉਹਨਾਂ ਨੂੰ ਬਹੁਤ ਖੁਸ਼ੀ ਤੇ ਗਰੂਰ ਵੀ ਸੀ ਕਿ ਉਹਨਾਂ ਦੀ ਮਿਹਨਤ ਤੇ ਸੰਘਰਸ਼ ਰੰਗ ਲਿਆਈ। ਪ੍ਰਦੀਪ ਦੀ ਨੌਕਰੀ ਚੰਡੀਗੜ੍ਹ ਲੱਗੀ ਸੀ, ਇਸ ਲਈ ਪ੍ਰਦੀਪ ਆਪਣੀ ਮਾਂ ਨੂੰ ਲੈ ਕੇ ਚੰਡੀਗੜ੍ਹ ਹੀ ਆ ਗਿਆ। ਇਸ ਤੋਂ ਪਹਿਲਾਂ ਉਹ ਪਿੰਡ ਰਹਿੰਦੇ ਸੀ। ਚੰਡੀਗੜ੍ਹ ਆਉਣ ਤੋਂ ਬਾਅਦ ਕੁਝ ਹੀ ਮਹੀਨਿਆਂ 'ਚ ਪ੍ਰਦੀਪ ਨੂੰ ਪ੍ਰੀਤ ਨਾਲ ਪਿਆਰ ਹੋ ਗਿਆ। ਇਹ ਗੱਲ ਪ੍ਰਦੀਪ ਨੇ ਆਪਣੀ ਮਾਂ ਨੂੰ ਦੱਸੀ। ਗੁਰਮੀਤ ਕੌਰ ਖੁਸ਼ੀ-ਖੁਸ਼ੀ ਇਸ ਵਿਆਹ ਲਈ ਮੰਨ ਗਈ। ਵਿਆਹ ਤੋਂ ਬਾਅਦ ਸਾਰਾ ਕੁਝ ਠੀਕ-ਠਾਕ ਚੱਲ ਰਿਹਾ ਸੀ। ਪ੍ਰੀਤ ਤੋਂ ਗੁਰਮੀਤ ਕੌਰ ਨੂੰ ਕੋਈ ਸ਼ਿਕਾਇਤ ਨਹੀਂ ਸੀ, ਪਰ ਪ੍ਰੀਤ ਦੇ ਮਨ ਵਿੱਚ ਹੌਲੀ-ਹੌਲੀ ਗੁਰਮੀਤ ਕੌਰ ਲਈ ਕੜਵਾਹਟ ਭਰਦੀ ਜਾ ਰਹੀ ਸੀ। ਕਾਰਨ ਇਹ ਸੀ ਕਿ ਪ੍ਰਦੀਪ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ, ਉਹਨਾਂ ਦੀ ਹਰ ਗੱਲ ਮੰਨਦਾ ਸੀ। ਜਦੋਂ ਵੀ ਆਫਿਸ ਜਾਂਦਾ ਤਾਂ ਸਿੱਧਾ ਆਪਣੀ ਮਾਂ ਦੇ ਕੋਲ ਬੈਠਦਾ, ਉਹਨਾਂ ਨੂੰ ਹਾਲ ਚਾਲ ਪੁੱਛਦਾ, ਉਹਦੇ ਲਈ ਕੁਝ ਨਾ ਕੁਝ ਬਾਹਰੋਂ ਲੈ ਕੇ ਆਉਂਦਾ।
ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੀ ਮਾਂ ਨੂੰ ਜ਼ਰੂਰ ਪੁੱਛਦਾ। ਉਹ ਪ੍ਰੀਤ ਨੂੰ ਵੀ ਬਹੁਤ ਇੱਜ਼ਤ ਦਿੰਦਾ ਸੀ, ਬਹੁਤ ਪਿਆਰ ਕਰਦਾ ਸੀ, ਪਰ ਪ੍ਰੀਤ ਨੂੰ ਪ੍ਰਦੀਪ ਤੇ ਇੱਕ ਅਧਿਕਾਰ ਚਾਹੀਦਾ ਸੀ। ਉੱਤੋਂ ਗੁਰਮੀਤ ਕੌਰ ਪ੍ਰੀਤ ਨੂੰ ਨਵੀਂ ਗ੍ਰਹਿਸਤੀ ਨੂੰ ਕਿਵੇਂ ਚਲਾਉਣਾ ਹੈ, ਇਹ ਸਭ ਦੱਸਦੀ ਰਹਿੰਦੀ। ਛੋਟੀ-ਮੋਟੀ ਗੱਲ ਤੇ ਉਹਨੂੰ ਰੋਕ ਟੋਕ ਵੀ ਦਿੰਦੀ ਤਾਂ ਕਿ ਉਹ ਹੋਰ ਚੰਗੀ ਤਰ੍ਹਾਂ ਕੰਮ ਕਰ ਸਕੇ। ਪਰ ਪ੍ਰੀਤ ਨੂੰ ਲੱਗਦਾ ਕਿ ਉਹ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜਦੋਂ ਵੀ ਪ੍ਰਦੀਪ ਨੂੰ ਗੁਰਮੀਤ ਕੌਰ ਬਾਰੇ ਕੁਝ ਕਹਿੰਦੀ ਤਾਂ ਪ੍ਰਦੀਪ ਆਪਣੀ ਮਾਂ ਦਾ ਨਾਂ ਸੁਣਦਿਆਂ ਹੀ ਪ੍ਰੀਤ ਨੂੰ ਉੱਥੇ ਹੀ ਰੋਕ ਦਿੰਦਾ। ਪ੍ਰਦੀਪ ਕਹਿੰਦਾ, ਵੇਖ ਪ੍ਰੀਤ, ਮੈਂ ਤੈਨੂੰ ਦੁਨੀਆ ਦੀ ਸਾਰੀ ਖੁਸ਼ੀ ਦੇਣ ਨੂੰ ਤਿਆਰ ਹਾਂ, ਪਰ ਤੂੰ ਮੇਰੇ ਤੇ ਮੇਰੀ ਮਾਂ ਦੇ ਵਿੱਚ ਆਉਣ ਦੀ ਬਿਲਕੁਲ ਕੋਸ਼ਿਸ਼ ਨਾ ਕਰ। ਮੇਰੀ ਮਾਂ ਮੇਰੇ ਲਈ ਰੱਬ ਤੋਂ ਵੱਧ ਕੇ ਹੈ। ਉਹਨਾਂ ਨੇ ਬਹੁਤ ਸੰਘਰਸ਼ ਕੀਤਾ ਹੈ ਤੇ ਸੰਘਰਸ਼ ਦੇ ਨਾਲ ਮੈਨੂੰ ਪਾਲਿਆ ਹੈ। ਪ੍ਰੀਤ ਮਨ ਹੀ ਮਨ ਸੜ ਜਾਂਦੀ। ਪ੍ਰੀਤ ਇਹ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਫੋਨ ਤੇ ਦੱਸਦੀ ਰਹਿੰਦੀ। ਉਹਦੀ ਮਾਂ ਅਕਸਰ ਉਹਦੇ ਕੰਨ ਭਰਦੀ ਤੇ ਕਹਿੰਦੀ, ਇਸ ਬੁੱਢੀ ਤੋਂ ਪਿੱਛਾ ਤੂੰ ਕਿਉਂ ਨਹੀਂ ਛੁਡਵਾ ਲੈਂਦੀ? ਆਖਿਰ ਪ੍ਰਦੀਪ ਇੰਨੀ ਵਧੀਆ ਨੌਕਰੀ ਕਰਦਾ ਹੈ, ਤੁਸੀਂ ਕਿਤੇ ਬਾਹਰ ਚਲੇ ਜਾਓ ਜਾਂ ਆਪਣੀ ਸੱਸ ਨੂੰ ਕਿਸੇ ਬਿਰਧ ਆਸ਼ਰਮ ਛੱਡ ਆ। ਪ੍ਰੀਤ ਉਦਾਸ ਜਿਹੀ ਆਵਾਜ਼ ਵਿੱਚ ਜਵਾਬ ਦਿੰਦੀ, ਮਾਂ, ਮੈਂ ਤਾਂ ਛੱਡ ਆਵਾਂ, ਪਰ ਤੇਰਾ ਜਵਾਈ ਤਾਂ ਤਿਆਰ ਨਹੀਂ ਹੁੰਦਾ ਛੱਡਣ ਨੂੰ। ਇੱਕ ਦਿਨ ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਮਾਂ ਸਾਰਾ ਦਿਨ ਇਕੱਲੀ ਰਹਿੰਦੀ ਆ, ਕਿਉਂ ਨਾ ਇਹਨੂੰ ਬਿਰਧ ਆਸ਼ਰਮ ਛੱਡ ਆਈਏ, ਪਰ ਉਹ ਤਾਂ ਮੇਰੇ ਤੇ ਹੀ ਟੁੱਟ ਪਏ, ਹੱਥ ਚੁੱਕਦੇ ਚੁੱਕਦੇ ਰਹਿ ਗਏ। ਕਈ ਦਿਨਾਂ ਤੱਕ ਉਹਨਾਂ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਹੁਣ ਤੂੰ ਹੀ ਦੱਸ ਕਿ ਮੈਂ ਕਿਵੇਂ ਉਹਨੂੰ ਉਹਦੀ ਮਾਂ ਤੋਂ ਅਲੱਗ ਕਰਾਂ? ਤਾਂ ਪ੍ਰੀਤ ਦੀ ਮਾਂ ਨੇ ਉਹਨੂੰ ਇਹ ਤਰਕੀਬ ਦੱਸੀ। ਉਹਨੇ ਕਿਹਾ, ਵੇਖ ਪ੍ਰੀਤ, ਜੇ ਪ੍ਰਦੀਪ ਆਪਣੀ ਮਾਂ ਤੋਂ ਅਲੱਗ ਨਹੀਂ ਨਾ ਹੋ ਰਿਹਾ ਤਾਂ ਤੂੰ ਪ੍ਰਦੀਪ ਨੂੰ ਹੀ ਦੂਰ ਕਰ ਦੇ। ਪ੍ਰੀਤ ਹੈਰਾਨੀ ਨਾਲ ਬੋਲੀ, ਤੂੰ ਕੀ ਕਹਿਣਾ ਚਾਹੁੰਦੀ ਆ ਮਾਂ? ਮੇਰੀ ਕੁਝ ਸਮਝ ਨਹੀਂ ਆ ਰਿਹਾ। ਪ੍ਰੀਤ ਦੀ ਮਾਂ ਨੇ ਕਿਹਾ, ਵੇਖ, ਅਸੀਂ ਗਰੀਬ ਹਾਂ, ਇਹ ਗੱਲ ਸੱਚ ਹੈ, ਤੇ ਅਸੀਂ ਤੈਨੂੰ ਦਾਜ ਵਿੱਚ ਓਨਾ ਪੈਸਾ ਨਹੀਂ ਦਿੱਤਾ ਜਿੰਨਾ ਕਿ ਪ੍ਰਦੀਪ ਨੂੰ ਮਿਲਣਾ ਚਾਹੀਦਾ ਸੀ, ਕਿਉਂਕਿ ਪ੍ਰਦੀਪ ਸਰਕਾਰੀ ਨੌਕਰੀ ਕਰਦਾ ਹੈ ਤਾਂ ਕੋਈ ਵੀ ਉਹਨੂੰ ਮੋਟਾ ਪੈਸਾ ਦੇਣ ਨੂੰ ਤਿਆਰ ਹੋ ਜਾਂਦਾ। ਪਰ ਪ੍ਰਦੀਪ ਨੇ ਬਿਨਾਂ ਦਾਜ ਦੇ ਹੀ ਤੇਰੇ ਨਾਲ ਵਿਆਹ ਕੀਤਾ। ਜੇ ਤੂੰ ਥੋੜ੍ਹਾ ਜਿਹਾ ਵੀ ਦਿਮਾਗ ਲਗਾਵੇਂ ਤਾਂ ਆਪਣੀ ਸੱਸ ਨੂੰ ਦਾਜ ਦੇ ਕੇਸ ਵਿੱਚ ਫਸਾ ਸਕਦੀ ਹੈ। ਚਾਰ ਦੀਵਾਰੀ 'ਚ ਕੀ ਹੁੰਦਾ ਹੈ, ਇਹ ਬਾਹਰ ਲੋਕਾਂ ਨੂੰ ਕੀ ਪਤਾ। ਪ੍ਰੀਤ ਪਹਿਲਾਂ ਇਸ ਗੱਲ ਲਈ ਮਨਾ ਕਰਦੀ ਰਹੀ, ਪਰ ਕੁਝ ਦਿਨਾਂ ਬਾਅਦ ਉਹ ਮੰਨ ਗਈ ਤੇ ਉਸ ਤੋਂ ਬਾਅਦ ਹੀ ਉਹ ਇਹ ਸਾਰਾ ਨਾਟਕ ਕਰਨ ਲੱਗੀ। ਇੱਧਰ ਗੁਰਮੀਤ ਕੌਰ ਲੌਕਅਪ ਵਿੱਚ ਰੋਂਦੀ ਰਹਿੰਦੀ। ਉਦੋਂ ਹੀ ਪ੍ਰੀਤ ਆਪਣੀ ਮਾਂ ਦੇ ਨਾਲ ਉੱਥੇ ਆਉਂਦੀ ਹੈ ਤੇ ਕਹਿੰਦੀ ਹੈ, ਮਾਂ ਜੀ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਸੀ ਕਿ ਤੁਸੀਂ ਵਾਪਸ ਪਿੰਡ ਚਲੇ ਜਾਓ ਜਾਂ ਕਿਸੇ ਬਿਰਧ ਆਸ਼ਰਮ ਚਲੇ ਜਾਓ, ਪਰ ਸਾਨੂੰ ਸਾਡੀ ਜ਼ਿੰਦਗੀ ਜਿਊਣ ਦਿਓ।
ਪਰ ਨਾ ਤੁਸੀਂ ਮੰਨੇ ਤੇ ਨਾ ਤੁਹਾਡਾ ਮੁੰਡਾ। ਹੁਣ ਵੇਖੋ ਮੈਂ ਕਿਵੇਂ ਤੁਹਾਨੂੰ ਤੁਹਾਡੇ ਮੁੰਡੇ ਤੋਂ ਵੱਖ ਕਰਦੀ ਹਾਂ ਤੇ ਤੁਹਾਡੀ ਅੱਗੇ ਦੀ ਜ਼ਿੰਦਗੀ ਨਰਕ ਬਣਾ ਦਿੰਨੀ ਹਾਂ। ਗੁਰਮੀਤ ਕੌਰ ਨੇ ਕਠੋਰ ਤੇ ਆਤਮ ਵਿਸ਼ਵਾਸ ਭਰੇ ਲਹਿਜੇ ਵਿੱਚ ਪ੍ਰੀਤ ਨੂੰ ਜਵਾਬ ਦਿੱਤਾ, ਪ੍ਰੀਤ, ਤੂੰ ਇਹ ਬਿਲਕੁਲ ਵੀ ਚੰਗਾ ਨਹੀਂ ਕੀਤਾ। ਮੈਂ ਤਾਂ ਤੈਨੂੰ ਆਪਣੀ ਬੇਟੀ ਮੰਨਦੀ ਸੀ, ਪਰ ਤੂੰ ਮੈਨੂੰ ਦਾਜ ਦੇ ਝੂਠੇ ਕੇਸ ਵਿੱਚ ਫਸਾ ਦਿੱਤਾ। ਹੁਣ ਤੂੰ ਵੇਖੀਂ, ਇਹ ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਵੇਗੀ। ਇਸ ਗਲਤੀ ਨੂੰ ਤੈਨੂੰ ਸੁਧਾਰਨ ਦਾ ਮੌਕਾ ਵੀ ਨਹੀਂ ਮਿਲੇਗਾ। ਪ੍ਰੀਤ ਹੰਕਾਰ ਭਰੀ ਮੁਸਕਾਨ ਦੇ ਨਾਲ ਗੁਰਮੀਤ ਕੌਰ ਨੂੰ ਜਵਾਬ ਦਿੰਦੀ ਹੈ, ਵੇਖਦੇ ਆ ਮਾਂ ਜੀ ਕੀ ਹੁੰਦਾ ਹੈ। ਵੈਸੇ ਵੀ ਮੇਰਾ ਕੇਸ ਬਹੁਤ ਸਟਰੋਂਗ ਹੈ, ਸਾਰੇ ਮੁਹੱਲੇ ਨੇ ਵੀ ਵੇਖਿਆ ਹੈ ਮੈਨੂੰ ਸੜਦੇ ਹੋਏ। ਘਰ ਤੁਹਾਡੇ ਇਲਾਵਾ ਕੋਈ ਹੈ ਨਹੀਂ ਸੀ। ਸੁਣਿਆ ਹੈ ਕੋਈ ਵਕੀਲ ਤੁਹਾਡਾ ਕੇਸ ਲੈਣ ਨੂੰ ਵੀ ਤਿਆਰ ਨਹੀਂ ਹੋ ਰਿਹਾ। ਤੁਹਾਨੂੰ ਉਮਰ ਕੈਦ ਹੋਣ ਤੋਂ ਹੁਣ ਕੋਈ ਨਹੀਂ ਰੋਕ ਸਕਦਾ। ਤੇ ਫਿਰ ਵੇਖਿਓ ਤੁਹਾਡੇ ਜੇਲ੍ਹ ਜਾਂਦਿਆਂ ਹੀ ਮੈਂ ਕਿਵੇਂ ਪ੍ਰਦੀਪ ਦੇ ਨਾਲ ਇੱਕ ਖੁਸ਼ਹਾਲ ਜੀਵਨ ਸ਼ੁਰੂ ਕਰੂੰਗੀ। ਗੁਰਮੀਤ ਕੌਰ ਨੇ ਵੀ ਉਸੇ ਭਾਸ਼ਾ ਵਿੱਚ ਉਹਨੂੰ ਜਵਾਬ ਦਿੱਤਾ, ਪ੍ਰੀਤ, ਉਹ ਤਾਂ ਸਮਾਂ ਹੀ ਦੱਸੂਗਾ। ਸੱਚ ਪਰੇਸ਼ਾਨ ਹੋ ਸਕਦਾ ਪਰ ਕਦੀ ਪਰਾਜਿਤ ਨਹੀਂ ਹੋ ਸਕਦਾ। ਇਹ ਗੱਲ ਤੈਨੂੰ ਵੀ ਸਮਝ ਆ ਜਾਊਗੀ। ਪ੍ਰੀਤ ਉੱਥੋਂ ਮੁਸਕਰਾਉਂਦੇ ਹੋਏ ਚਲੀ ਜਾਂਦੀ ਹੈ, ਪਰ ਗੁਰਮੀਤ ਕੌਰ ਜੀ ਮਨ ਹੀ ਮਨ ਫੈਸਲਾ ਕਰ ਲੈਂਦੀ ਹੈ ਕਿ ਪ੍ਰੀਤ ਦਾ ਸੱਚ ਦੁਨੀਆ ਦੇ ਸਾਹਮਣੇ ਲਿਆ ਕੇ ਰਹੂੰਗੀ। ਇੱਧਰ ਪ੍ਰਦੀਪ ਵਕੀਲ ਦੀ ਭਾਲ 'ਚ ਜੁਟ ਜਾਂਦਾ ਹੈ। ਉਹ ਕਈ ਵਕੀਲਾਂ ਨੂੰ ਮਿਲਦਾ ਹੈ, ਪਰ ਕੋਈ ਵੀ ਵਕੀਲ ਇਸ ਕੇਸ ਨੂੰ ਲੜਨ ਲਈ ਤਿਆਰ ਨਹੀਂ ਹੁੰਦਾ। ਸਾਰਿਆਂ ਦਾ ਇੱਕ ਹੀ ਜਵਾਬ ਹੁੰਦਾ ਹੈ, ਤੁਹਾਡਾ ਕੇਸ ਬਹੁਤ ਵੀਕ ਹੈ। ਇਹੋ ਜਿਹੇ ਕੇਸਾਂ ਵਿੱਚ ਸਹੁਰੇ ਪਰਿਵਾਰ ਦਾ ਪੱਖ ਜਿੱਤਣਾ ਲਗਭਗ ਨਾਮੁਮਕਿਨ ਹੈ। ਪ੍ਰਦੀਪ ਪਰੇਸ਼ਾਨ ਹੋ ਗਿਆ। ਅਗਲੇ ਦਿਨ ਪ੍ਰਦੀਪ ਆਪਣੀ ਮਾਂ ਦੇ ਕੋਲ ਆਇਆ ਤੇ ਭਾਵੁਕ ਹੋ ਕੇ ਰੋਂਦੇ ਹੋਏ ਬੋਲਿਆ, ਮਾਂ, ਮੈਂ ਬਹੁਤ ਸਾਰੇ ਵਕੀਲਾਂ ਨਾਲ ਗੱਲ ਕੀਤੀ, ਪਰ ਕੋਈ ਵੀ ਸਾਡਾ ਕੇਸ ਲੈਣ ਨੂੰ ਤਿਆਰ ਹੀ ਨਹੀਂ ਹੋ ਰਿਹਾ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਗੁਰਮੀਤ ਕੌਰ ਨੇ ਪ੍ਰਦੀਪ ਦਾ ਹੱਥ ਫੜ ਕੇ ਵਿਸ਼ਵਾਸ ਨਾਲ ਕਿਹਾ, ਤੂੰ ਚਿੰਤਾ ਨਾ ਕਰ ਪੁੱਤ, ਕੱਲ੍ਹ ਸਾਡੇ ਕੇਸ ਦੀ ਪੇਸ਼ੀ ਹੈ। ਮੈਨੂੰ ਰੱਬ ਉੱਤੇ ਤੇ ਕਾਨੂੰਨ ਤੇ ਪੂਰਾ ਭਰੋਸਾ ਹੈ। ਤੂੰ ਵੇਖੀਂ ਮੈਂ ਬੇਗੁਨਾਹ ਸਾਬਿਤ ਹੋ ਜਾਵਾਂਗੀ। ਇਹ ਗੱਲ ਮੈਂ ਤੈਨੂੰ ਸਾਬਤ ਕਰਕੇ ਰਹਾਂਗੀ। ਚਾਹੇ ਸਾਨੂੰ ਕੋਈ ਵਕੀਲ ਮਿਲੇ ਚਾਹੇ ਨਾ, ਪਰ ਕਾਨੂੰਨ ਮੁਜਰਮ ਨੂੰ ਵੀ ਹੱਕ ਦਿੰਦਾ ਹੈ ਕਿ ਉਹ ਆਪਣਾ ਪੱਖ ਰੱਖ ਸਕੇ, ਜੇ ਉਹਨੂੰ ਵਕੀਲ ਨਾ ਮਿਲੇ ਤਾਂ। ਇੰਨਾ ਕਹਿ ਕੇ ਗੁਰਮੀਤ ਕੌਰ ਆਤਮ ਵਿਸ਼ਵਾਸ ਦੇ ਨਾਲ ਮੁਸਕਰਾਉਂਦੀ ਹੈ। ਪ੍ਰਦੀਪ ਵੀ ਆਪਣੀ ਮਾਂ ਦੇ ਆਤਮ ਵਿਸ਼ਵਾਸ ਤੇ ਮੁਸਕਰਾ ਪਿਆ ਤੇ ਕਹਿੰਦਾ ਹੈ, ਹਾਂ ਮਾਂ, ਮੈਂ ਤਾਂ ਭੁੱਲ ਹੀ ਗਿਆ ਸੀ ਕਿ ਤੁਸੀਂ ਆਸਾਨੀ ਨਾਲ ਇਹ ਕਰ ਸਕਦੇ ਹੋ। ਪ੍ਰਦੀਪ ਘਰ ਵਾਪਸ ਆ ਗਿਆ।
ਪਰ ਦੀਪ ਨੇ ਪ੍ਰੀਤ ਨੂੰ ਘਰੋਂ ਕੱਢ ਦਿੱਤਾ ਸੀ, ਕਿਉਂਕਿ ਉਹਨੂੰ ਪੂਰਾ ਭਰੋਸਾ ਸੀ ਕਿ ਉਹਦੀ ਮਾਂ ਗਲਤ ਨਹੀਂ ਹੈ ਤੇ ਪ੍ਰੀਤ ਨੇ ਉਹਨਾਂ 'ਤੇ ਗਲਤ ਇਲਜ਼ਾਮ ਲਗਾਇਆ ਹੈ। ਪ੍ਰੀਤ ਇਸ ਸ਼ਹਿਰ ਵਿੱਚ ਆਪਣੇ ਪੇਕੇ ਆ ਜਾਂਦੀ ਹੈ। ਕੋਰਟ ਦੀ ਪਹਿਲੀ ਪੇਸ਼ੀ ਸ਼ੁਰੂ ਹੋ ਜਾਂਦੀ ਹੈ। ਪ੍ਰੀਤ ਨੇ ਇੱਕ ਵਧੀਆ ਜਿਹਾ ਵਕੀਲ ਹਾਇਰ ਕੀਤਾ ਹੁੰਦਾ ਹੈ ਆਪਣੇ ਕੇਸ ਲਈ, ਪਰ ਗੁਰਮੀਤ ਕੌਰ ਦੇ ਕੇਸ ਲਈ ਹਜੇ ਤੱਕ ਕੋਈ ਵਕੀਲ ਨਹੀਂ ਮਿਲਿਆ ਸੀ। ਜੱਜ ਨੇ ਗੁਰਮੀਤ ਕੌਰ ਨੂੰ ਪੁੱਛਿਆ ਕਿ ਤੁਹਾਨੂੰ ਕੇਸ ਲਈ ਕੋਈ ਵਕੀਲ ਨਹੀਂ ਮਿਲਿਆ? ਤਾਂ ਗੁਰਮੀਤ ਕੌਰ ਨੇ ਬਹੁਤ ਹੀ ਸਹਿਜਤਾ ਨਾਲ ਜਵਾਬ ਦਿੱਤਾ, ਜੱਜ ਸਾਹਿਬ, ਵਕੀਲਾਂ ਨੂੰ ਲੱਗਦਾ ਹੈ ਕਿ ਮੇਰਾ ਕੇਸ ਇੰਨਾ ਕਮਜ਼ੋਰ ਹੈ ਕਿ ਇਸ ਕੇਸ ਨੂੰ ਕੋਈ ਜਿੱਤ ਨਹੀਂ ਸਕਦਾ, ਇਸ ਲਈ ਮੈਨੂੰ ਕੋਈ ਵਕੀਲ ਨਹੀਂ ਮਿਲਿਆ। ਮੈਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਕੇਸ ਖੁਦ ਲੜਨ ਦਿੱਤਾ ਜਾਵੇ। ਇਸ ਗੱਲ ਦਾ ਅਧਿਕਾਰ ਮੈਨੂੰ ਕਾਨੂੰਨ ਦਿੰਦਾ ਹੈ। ਪ੍ਰੀਤ ਨੇ ਝੂਠੀ ਜਿਹੀ ਮੁਸਕਾਨ ਦੇ ਨਾਲ ਆਪਣੀ ਮਾਂ ਨੂੰ ਹੌਲੀ ਜਿਹੀ ਕਿਹਾ, ਹੁਣ ਇਹ ਬੁੱਢੀ ਆਪਣਾ ਕੇਸ ਲੜੂਗੀ? ਕੁਝ ਪਤਾ ਵੀ ਹੈ ਇਹਨੂੰ ਹੁਣ? ਹੁਣ ਇਹਨੂੰ ਰੱਬ ਵੀ ਨਹੀਂ ਬਚਾ ਸਕਦਾ। ਮਾਂ, ਇੰਨਾ ਕਹਿ ਕੇ ਦੋਵੇਂ ਮਾਂ ਧੀ ਹੱਸਣ ਲੱਗ ਪਈਆਂ। ਪ੍ਰੀਤ ਦਾ ਵਕੀਲ ਆਪਣੀ ਦਲੀਲ ਪੇਸ਼ ਕਰਦਾ ਹੈ। ਉਹ ਕਹਿੰਦਾ ਹੈ, ਜੱਜ ਸਾਹਿਬ, 25 ਤਰੀਕ ਦੀ ਦੁਪਹਿਰ ਨੂੰ ਗੁਰਮੀਤ ਕੌਰ ਨੇ ਮੇਰੀ ਕਲਾਇੰਟ ਪ੍ਰੀਤ ਉੱਤੇ ਪੈਟਰੋਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਰਸੋਈ ਵਿੱਚ ਕੰਮ ਕਰਦੀ ਸੀ, ਉਹਨਾਂ ਨੇ ਪਿੱਛੋਂ ਉਹਦੇ ਉੱਤੇ ਪੈਟਰੋਲ ਪਾ ਦਿੱਤਾ ਤੇ ਅੱਗ ਲਾ ਦਿੱਤੀ। ਉਹ ਤਾਂ ਕਿਸਮਤ ਚੰਗੀ ਸੀ ਇਸ ਦੀ ਕਿ ਅੱਗ ਪ੍ਰੀਤ ਦੇ ਪੂਰੇ ਸਰੀਰ 'ਤੇ ਨਹੀਂ ਲੱਗ ਸਕੀ, ਸਿਰਫ ਦੁਪੱਟੇ ਦੇ ਪੱਲੇ 'ਤੇ ਲੱਗੀ ਸੀ ਤੇ ਉਹ ਭੱਜ ਕੇ ਬਾਹਰ ਆ ਗਈ ਤੇ ਮੁਹੱਲੇ ਵਾਲਿਆਂ ਨੇ ਉਹਨੂੰ ਬਚਾ ਲਿਆ, ਨਹੀਂ ਤਾਂ ਉਸ ਦਿਨ ਮੇਰੀ ਕਲਾਇੰਟ ਸ਼ਾਇਦ ਬਚ ਵੀ ਨਾ ਸਕਦੀ। ਇਸ ਗੱਲ ਦੀ ਗਵਾਹੀ ਲਈ ਮੈਂ ਮੁਹੱਲੇ ਦੇ ਕੁਝ ਲੋਕਾਂ ਨੂੰ ਇਸ ਅਦਾਲਤ ਵਿੱਚ ਪੇਸ਼ ਕਰਨਾ ਚਾਹੁੰਦਾ ਹਾਂ। ਜੱਜ ਨੇ ਪ੍ਰੀਤ ਦੇ ਵਕੀਲ ਨੂੰ ਇਜਾਜ਼ਤ ਦਿੱਤੀ। ਇੱਕ ਇੱਕ ਕਰਕੇ ਮੁਹੱਲੇ ਦੇ 4 ਤੋਂ 5 ਲੋਕ ਆਏ ਤੇ ਸਾਰਿਆਂ ਦੀ ਇੱਕ ਹੀ ਗਵਾਹੀ ਸੀ। ਜੱਜ ਸਾਹਿਬ, ਉਸ ਦਿਨ ਦੁਪਹਿਰ ਨੂੰ ਪ੍ਰੀਤ ਅਚਾਨਕ ਆਪਣੇ ਘਰੋਂ ਅੱਗ ਦੀਆਂ ਲਪਟਾਂ ਦੇ ਨਾਲ ਬਾਹਰ ਭੱਜੀ ਆਈ ਸੀ। ਉਹਦੇ ਦੁਪੱਟੇ ਨੂੰ ਅੱਗ ਲੱਗੀ ਹੋਈ ਸੀ। ਉਹ ਵਾਰ-ਵਾਰ ਮਦਦ ਲਈ ਰੌਲਾ ਪਾ ਰਹੀ ਸੀ ਤੇ ਕਹਿ ਰਹੀ ਸੀ ਕਿ ਉਹਦੀ ਸੱਸ ਨੇ ਦਾਜ ਲਈ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਦੀ ਜਾਨ ਬਚਾਈ। ਅਦਾਲਤ ਵਿੱਚ ਬੈਠੇ ਸਾਰੇ ਲੋਕ ਗੁਰਮੀਤ ਕੌਰ ਨੂੰ ਨਫ਼ਰਤ ਨਾਲ ਵੇਖਣ ਲੱਗੇ। ਸਾਰੇ ਆਪਸ ਵਿੱਚ ਗੱਲਾਂ ਕਰਨ ਲੱਗੇ, ਕਿੰਨੀ ਅਤਿਆਚਾਰੀ ਔਰਤ ਹੈ, ਸ਼ਕਲ ਤਾਂ ਵੇਖੋ ਇਹਦੀ ਕਿੰਨੀ ਮਾਸੂਮ ਦੀ ਹੈ, ਲੱਗਦਾ ਆ ਕਿ ਕਿੰਨੀ ਦੁਖਿਆਰੀ ਹੋਵੇ ਤੇ ਵੇਖੋ ਕਿੰਨਾ ਘਿਨਾਉਣਾ ਕੰਮ ਕੀਤਾ ਇਹਨੇ। ਪ੍ਰੀਤ ਦੇ ਵਕੀਲ ਨੇ ਪ੍ਰੀਤ ਨੂੰ ਕਟਹਿਰੇ ਵਿੱਚ ਬੁਲਾਉਣ ਦੀ ਇਜਾਜ਼ਤ ਮੰਗੀ। ਪ੍ਰੀਤ ਅੱਖਾਂ ਵਿੱਚ ਅੱਥਰੂ ਲਈ ਜਾ ਕੇ ਕਟਹਿਰੇ ਵਿੱਚ ਖੜ੍ਹੀ ਹੋ ਗਈ। ਪ੍ਰੀਤ ਦੇ ਵਕੀਲ ਨੇ ਪੁੱਛਿਆ, ਪ੍ਰੀਤ ਜੀ, ਕੀ ਤੁਸੀਂ ਦੱਸ ਸਕਦੇ ਹੋ ਕਿ ਉਸ ਦਿਨ ਤੁਹਾਡੇ ਨਾਲ ਕੀ ਹੋਇਆ ਸੀ?
ਪ੍ਰੀਤ ਨੇ ਆਪਣੇ ਅੱਥਰੂ ਪੂੰਝੇ ਤੇ ਆਪਣਾ ਦੁਪੱਟਾ ਸਿਰ ਤੇ ਰੱਖ ਲਿਆ ਤੇ ਰੋਂਦੇ ਹੋਏ ਸਾਰੀ ਗੱਲ ਦੱਸਣ ਲੱਗੀ। ਜੱਜ ਸਾਹਿਬ, ਮੈਂ ਉਸ ਦਿਨ ਦੁਪਹਿਰ ਦਾ ਖਾਣਾ ਬਣਾ ਰਹੀ ਸੀ। ਮੈਂ ਆਪਣੇ ਕੰਮ ਵਿੱਚ ਲੱਗੀ ਸੀ। ਉਦੋਂ ਹੀ ਅਚਾਨਕ ਮਾਂ ਜੀ ਮੇਰੇ ਪਿੱਛੇ ਆਈ। ਉਹਨਾਂ ਨੇ ਮੇਰੇ ਉੱਤੇ ਪੈਟਰੋਲ ਪਾ ਦਿੱਤਾ। ਇਸ ਤੋਂ ਪਹਿਲਾਂ ਕਿ ਕੁਝ ਸਮਝ ਪਾਉਂਦੀ, ਉਹਨਾਂ ਨੇ ਮਾਚਿਸ ਨਾਲ ਮੈਨੂੰ ਅੱਗ ਲਗਾ ਦਿੱਤੀ। ਉਹ ਤਾਂ ਰੱਬ ਦੀ ਦਇਆ ਸੀ ਕਿ ਅੱਗ ਸਿਰਫ ਮੇਰੇ ਦੁਪੱਟੇ ਨੂੰ ਲੱਗੀ ਤੇ ਮੈਂ ਦੌੜ ਕੇ ਬਾਹਰ ਆ ਗਈ। ਅੱਗੇ ਦੀ ਕਹਾਣੀ ਤਾਂ ਮੁਹੱਲੇ ਵਾਲਿਆਂ ਨੇ ਤੁਹਾਨੂੰ ਦੱਸ ਹੀ ਦਿੱਤੀ ਹੈ। ਇਹਨਾਂ ਲੋਕਾਂ ਨੇ ਹੀ ਮੇਰੀ ਜਾਨ ਬਚਾਈ ਸੀ, ਨਹੀਂ ਤਾਂ ਅੱਜ ਸ਼ਾਇਦ ਮੈਂ। ਇੰਨਾ ਕਹਿ ਕੇ ਪ੍ਰੀਤ ਰੋਣ ਲੱਗੀ। ਪ੍ਰੀਤ ਨੇ ਅੱਗੇ ਦੱਸਿਆ, ਜੱਜ ਸਾਹਿਬ, ਮੇਰੀ ਸੱਸ ਮੈਨੂੰ ਹਮੇਸ਼ਾ ਦਾਜ ਲਈ ਤਾਨੇ ਦਿੰਦੀ ਰਹਿੰਦੀ ਹੈ। ਮੈਂ ਇੱਕ ਗਰੀਬ ਘਰ ਦੀ ਕੁੜੀ ਹਾਂ। ਮੇਰੇ ਪਾਪਾ ਨਹੀਂ ਆ, ਸਿਰਫ ਮਾਂ ਤੇ ਛੋਟਾ ਭਰਾ ਏ। ਉਹਦੀ ਇੰਨੀ ਔਕਾਤ ਨਹੀਂ ਸੀ ਕਿ ਉਹ ਇੰਨਾ ਜ਼ਿਆਦਾ ਦਾਜ ਦੇ ਸਕੇ। ਪ੍ਰਦੀਪ ਮੈਨੂੰ ਬਹੁਤ ਪਿਆਰ ਕਰਦਾ ਸੀ, ਇਸ ਲਈ ਉਹਨਾਂ ਨੇ ਵਿਆਹ ਦਾ ਦਬਾਅ ਬਣਾਇਆ ਤੇ ਬੇਟੇ ਦੇ ਦਬਾਅ ਵਿੱਚ ਇਹਨਾਂ ਨੇ ਵਿਆਹ ਤਾਂ ਕਰ ਦਿੱਤਾ, ਪਰ ਕਦੀ ਮੈਨੂੰ ਆਪਣੀ ਬਹੂ ਦੇ ਰੂਪ ਵਿੱਚ ਨਹੀਂ ਅਪਣਾਇਆ। ਅਕਸਰ ਮੈਨੂੰ ਤਾਨੇ ਮਾਰਦੀ ਕਿ ਤੇਰੀ ਮਾਂ ਨੇ ਕੁਝ ਦਿੱਤਾ ਨਹੀਂ, ਜਾ ਕੇ 2 ਲੱਖ ਆਪਣੀ ਮਾਂ ਤੋਂ ਲੈ ਕੇ ਆ। ਤਾਂ ਕਦੀ ਕਹਿੰਦੀ ਜਾ ਕੇ ਸੋਨੇ ਦੀ ਚੈਨ ਲੈ ਕੇ ਆ, ਮੇਰੇ ਮੁੰਡੇ ਨੂੰ ਇੱਕ ਸੋਨੇ ਦੀ ਚੈਨ ਵੀ ਨਹੀਂ ਪਾਈ ਤੇਰੀ ਮਾਂ ਨੇ। ਇਹ ਮੈਨੂੰ ਅਕਸਰ ਮਾਰਨ ਦੀ ਧਮਕੀ ਵੀ ਦਿੰਦੀ ਰਹਿੰਦੀ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਸੱਚਮੁੱਚ ਇਵੇਂ ਕਰੂਗੀ। ਇੰਨਾ ਕਹਿ ਕੇ ਪ੍ਰੀਤ ਉੱਥੇ ਹੀ ਫੁੱਟ-ਫੁੱਟ ਕੇ ਰੋਣ ਲੱਗੀ। ਜੱਜ ਨੇ ਪ੍ਰੀਤ ਨੂੰ ਵਾਪਸ ਜਾਣ ਨੂੰ ਕਿਹਾ ਤੇ ਗੁਰਮੀਤ ਕੌਰ ਨੂੰ ਆਪਣੀ ਦਲੀਲ ਪੇਸ਼ ਕਰਨ ਨੂੰ ਕਿਹਾ। ਗੁਰਮੀਤ ਕੌਰ ਨੇ ਕਿਹਾ, ਜੱਜ ਸਾਹਿਬ, ਮੈਂ ਪ੍ਰੀਤ ਨੂੰ ਕੁਝ ਸਵਾਲ ਪੁੱਛਣਾ ਚਾਹੁੰਦੀ ਹਾਂ। ਜੱਜ ਨੇ ਵਾਪਸ ਫਿਰ ਤੋਂ ਪ੍ਰੀਤ ਨੂੰ ਕਟਹਿਰੇ ਵਿੱਚ ਬੁਲਾ ਲਿਆ। ਗੁਰਮੀਤ ਕੌਰ ਨੇ ਪ੍ਰੀਤ ਨੂੰ ਪੁੱਛਿਆ, ਇੱਕ ਗੱਲ ਦੱਸ, ਤੂੰ ਕਹਿ ਰਹੀ ਆਂ ਕਿ ਮੈਂ ਤੇਰੇ ਉੱਤੇ ਪੈਟਰੋਲ ਪਾਇਆ ਤੇ ਅੱਗ ਲਾ ਦਿੱਤੀ। ਜਰਾ ਮੈਨੂੰ ਇਹ ਦੱਸ ਕਿ ਇਹੋ ਜਿਹਾ ਕਿਹੜਾ ਪੈਟਰੋਲ ਹੁੰਦਾ ਹੈ ਜਿਹਨੂੰ ਜੇ ਉੱਤੇ ਪਾਇਆ ਜਾਵੇ ਤਾਂ ਅੱਗ ਸਿਰਫ ਦੁਪੱਟੇ ਨੂੰ ਹੀ ਲੱਗਦੀ ਹੈ, ਬਲਕਿ ਪੂਰੇ ਸਰੀਰ ਨੂੰ ਨਹੀਂ? ਜੱਜ ਸਾਹਿਬ, ਤੁਸੀਂ ਜਰਾ ਇਹਨੂੰ ਧਿਆਨ ਨਾਲ ਵੇਖੋ, ਕੀ ਤੁਹਾਨੂੰ ਇਹਦੇ ਸਰੀਰ ਤੇ ਕਿਤੇ ਵੀ ਕੋਈ ਸੜੇ ਦਾ ਨਿਸ਼ਾਨ ਦਿਖ ਰਿਹਾ ਹੈ? ਜਦ ਕਿ ਪੈਟਰੋਲ ਨਾਲ ਅੱਗ ਲੱਗਣ ਤੇ ਤੁਰੰਤ ਪੂਰੇ ਸਰੀਰ 'ਚ ਫੈਲ ਜਾਂਦੀ ਹੈ। ਪ੍ਰੀਤ ਨੇ ਹੜਬੜਾਉਂਦੇ ਹੋਏ ਕਿਹਾ, ਜਦੋਂ ਤੁਸੀਂ ਪੈਟਰੋਲ ਪਾਇਆ ਸੀ ਨਾ, ਤਾਂ ਮੈਂ ਥੋੜ੍ਹਾ ਪਿੱਛੇ ਹਟ ਗਈ ਸੀ, ਇਸ ਲਈ ਪੈਟਰੋਲ ਸਿਰਫ ਦੁਪੱਟੇ ਤੇ ਪਿਆ ਸੀ। ਗੁਰਮੀਤ ਕੌਰ ਨੇ ਕਿਹਾ, ਹੁਣੇ ਤਾਂ ਤੂੰ ਕਹਿ ਰਹੀ ਸੀ ਕਿ ਮੈਂ ਪਿੱਛੋਂ ਆ ਕੇ ਉੱਤੇ ਪੈਟਰੋਲ ਪਾ ਦਿੱਤਾ। ਪ੍ਰੀਤ ਕੁਝ ਨਾ ਬੋਲ ਸਕੀ। ਗੁਰਮੀਤ ਕੌਰ ਨੇ ਕਿਹਾ, ਖੈਰ, ਮੈਂ ਮੁਹੱਲੇ ਵਾਲਿਆਂ ਨੂੰ ਬੁਲਾਉਣ ਦੀ ਇਜਾਜ਼ਤ ਚਾਹੁੰਦੀ ਹਾਂ। ਜੱਜ ਨੇ ਇਜਾਜ਼ਤ ਦਿੱਤੀ। ਗੁਰਮੀਤ ਕੌਰ ਨੇ ਉਹਨਾਂ ਨੂੰ ਪੁੱਛਿਆ, ਇਹ ਦੱਸੋ, ਜਦੋਂ ਪ੍ਰੀਤ ਅੱਗ ਦੀਆਂ ਲਪਟਾਂ ਦੇ ਨਾਲ ਬਾਹਰ ਆਈ ਸੀ ਤਾਂ ਕੀ ਤੁਸੀਂ ਪ੍ਰੀਤ ਦੇ ਸਰੀਰ 'ਚ ਦੁਪੱਟੇ ਦੇ ਪੱਲੂ ਤੋਂ ਇਲਾਵਾ ਕਿਤੇ ਹੋਰ ਵੀ ਪੈਟਰੋਲ ਵੇਖਿਆ ਸੀ?
ਕੀ ਪ੍ਰੀਤ ਦੇ ਵਾਲ ਪੈਟਰੋਲ ਨਾਲ ਗਿੱਲੇ ਦਿਖ ਰਹੇ ਸੀ? ਪ੍ਰੀਤ ਦਾ ਸਰੀਰ ਕਿਤੇ ਹੋਰ ਸੜਦਾ ਦਿਖ ਰਿਹਾ ਸੀ? ਤਾਂ ਮੁਹੱਲੇ ਵਾਲਿਆਂ ਨੇ ਕਿਹਾ, ਨਹੀਂ, ਸਰੀਰ ਤਾਂ ਸਾਨੂੰ ਕਿਤੇ ਵੀ ਉਹ ਗਿੱਲਾ ਤੇ ਸੜਿਆ ਨਹੀਂ ਦਿਖ ਰਿਹਾ ਸੀ, ਅੱਗ ਸਿਰਫ ਦੁਪੱਟੇ ਤੇ ਹੀ ਲੱਗੀ ਸੀ। ਤਾਂ ਗੁਰਮੀਤ ਕੌਰ ਨੇ ਕਿਹਾ, ਹੁਣ ਤੁਸੀਂ ਖੁਦ ਦੱਸੋ ਜੱਜ ਸਾਹਿਬ, ਕਿ ਮੈਂ ਉਹਦੇ ਉੱਤੇ ਪੂਰਾ ਪੈਟਰੋਲ ਪਾ ਦਿੱਤਾ ਹੋਵੇ ਤੇ ਅੱਗ ਲਾ ਦਿੱਤੀ ਹੋਵੇ, ਇਹੋ ਜਿਹੀ ਅੱਗ ਲਗਾਈ ਕਿ ਜਿਹਦੇ ਨਾਲ ਸਿਰਫ ਦੁਪੱਟਾ ਸੜਿਆ, ਸਰੀਰ ਨਹੀਂ। ਦੂਜੀ ਗੱਲ ਇਹ ਕਿ ਮੈਂ ਆਪਣੇ ਕੁਝ ਮੈਡੀਕਲ ਰਿਪੋਰਟ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ। ਮੇਰੇ ਹੱਥ ਨੂੰ ਇੱਕ ਬਿਮਾਰੀ ਹੈ ਜਿਹਦੇ ਨਾਲ ਮੇਰਾ ਹੱਥ ਅਕਸਰ ਕੰਬਦਾ ਰਹਿੰਦਾ ਹੈ। ਤਾਂ ਜਿਵੇਂ ਕਿ ਪ੍ਰੀਤ ਦੱਸ ਰਹੀ ਹੈ ਕਿ ਮੈਂ ਉਹਦੇ ਉੱਤੇ ਪੈਟਰੋਲ ਪਾਇਆ ਤੇ ਮਾਚਿਸ ਨਾਲ ਅੱਗ ਲਾ ਦਿੱਤੀ, ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੇਰਾ ਹੱਥ ਲਗਾਤਾਰ ਕੰਬਦਾ ਹੀ ਰਹਿੰਦਾ ਹੈ, ਮੈਂ ਇੰਨੀ ਛੇਤੀ ਮਾਚਿਸ ਜਲਾ ਨਹੀਂ ਸਕਦੀ। ਦੂਜੀ ਗੱਲ, ਪ੍ਰੀਤ ਦੀ ਉਮਰ ਲਗਭਗ 30 ਸਾਲ ਹੈ ਤੇ ਮੇਰੀ ਉਮਰ 65 ਸਾਲ। ਜੇ ਮੈਂ ਪ੍ਰੀਤ ਉੱਤੇ ਪੈਟਰੋਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਵੀ ਕਰਦੀ ਹਾਂ ਤਾਂ ਕੀ ਉਹ ਮੇਰਾ ਵਿਰੋਧ ਨਹੀਂ ਕਰ ਪਾਊਗੀ ਜਾਂ ਚੁੱਪਚਾਪ ਖੜੀ ਹੋ ਕੇ ਤਮਾਸ਼ਾ ਵੇਖੂਗੀ? ਜੱਜ ਨੂੰ ਵੀ ਗੁਰਮੀਤ ਕੌਰ ਦੀ ਗੱਲ ਠੀਕ ਲੱਗੀ। ਕੋਰਟ ਵਿੱਚ ਬੈਠੇ ਲੋਕਾਂ ਦਾ ਵੀ ਨਜ਼ਰੀਆ ਹੁਣ ਬਦਲ ਚੁੱਕਾ ਸੀ। ਪ੍ਰੀਤ ਨੂੰ ਤਾਂ ਜਿਵੇਂ ਸੱਪ ਹੀ ਸੁੰਘ ਗਿਆ ਸੀ। ਉਹ ਸਮਝ ਨਹੀਂ ਪਾ ਰਹੀ ਸੀ ਕਿ ਗੁਰਮੀਤ ਕੌਰ ਇੰਨੀ ਚੰਗੀ ਤਰ੍ਹਾਂ ਨਾਲ ਐਗਰੂਮੈਂਟ ਕਿਵੇਂ ਕਰ ਰਹੀ ਹੈ। ਫਿਰ ਜੱਜ ਨੇ ਉਸ ਦਿਨ ਦੀ ਕਾਰਵਾਈ ਖਤਮ ਕੀਤੀ ਤੇ ਫੈਸਲਾ ਸੁਣਾਉਣ ਲਈ ਅਗਲੀ ਤਰੀਕ ਦੇ ਦਿੱਤੀ। ਪ੍ਰੀਤ ਸਿੱਧਾ ਆਪਣੇ ਵਕੀਲ ਦੇ ਕੋਲ ਉਹਦੇ ਕੈਬਨ ਵਿੱਚ ਗਈ ਤੇ ਉਹਦੇ ਤੇ ਭੜਕ ਉੱਠੀ, ਤੂੰ ਉੱਥੇ ਕੀ ਕਰਦਾ ਸੀ? ਜਦੋਂ ਉਹ ਇਸ ਤਰ੍ਹਾਂ ਐਗਰੂਮੈਂਟ ਕਰ ਰਹੀ ਸੀ ਤਾਂ ਤੇਰੇ ਕੋਲੋਂ ਜਵਾਬ ਕਿਉਂ ਨਹੀਂ ਦਿੱਤਾ ਗਿਆ? ਤਾਂ ਵਕੀਲ ਨੇ ਕਿਹਾ, ਵੇਖੋ ਪ੍ਰੀਤ ਜੀ, ਉਹ ਜੋ ਵੀ ਐਗਰੂਮੈਂਟ ਕਰ ਰਹੀ ਸੀ ਨਾ, ਉਹ ਪੂਰੀ ਤਰ੍ਹਾਂ ਠੀਕ ਸੀ, ਉਹਨੂੰ ਵਿੱਚ ਕੱਟਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਕੀ ਕਹਿ ਕੇ ਵਿੱਚ ਬੋਲਦਾ? ਤੇ ਦੂਜੀ ਗੱਲ ਕਿ ਗੁਰਮੀਤ ਕੌਰ ਇੱਕ ਪ੍ਰੋਫੈਸ਼ਨਲ ਵਕੀਲ ਵਾਂਗ ਕਿਵੇਂ ਦਲੀਲ ਦੇ ਰਹੀ ਸੀ। ਇੱਕ ਸਧਾਰਨ 65 ਸਾਲ ਦੀ ਔਰਤ ਇੰਨਾ ਦਿਮਾਗ ਲਗਾ ਹੀ ਨਹੀਂ ਸਕਦੀ। ਉਹ ਜਿਸ ਤਰੀਕੇ ਨਾਲ ਆਪਣੇ ਕੇਸ ਦੀ ਤਿਆਰੀ ਕਰਕੇ ਆਈ ਸੀ, ਇਵੇਂ ਲੱਗ ਰਿਹਾ ਸੀ ਕਿ ਉਹ ਕੋਈ ਬਹੁਤ ਵੱਡੀ ਵਕੀਲ ਆ, ਆਪਣੇ ਕੇਸ ਦੀ ਤਿਆਰੀ ਕਰਕੇ ਆਈ ਆ। ਤੁਸੀਂ ਮੈਨੂੰ ਆਪਣੀ ਸੱਸ ਬਾਰੇ ਪੂਰੀ ਗੱਲ ਕਿਉਂ ਨਹੀਂ ਦੱਸੀ? ਤਾਂ ਪ੍ਰੀਤ ਨੇ ਕਿਹਾ, ਮੈਨੂੰ ਮੇਰੀ ਸੱਸ ਬਾਰੇ ਜੋ ਪਤਾ ਸੀ ਮੈਂ ਤੁਹਾਨੂੰ ਸਭ ਕੁਝ ਦੱਸ ਦਿੱਤਾ ਸੀ। ਉਹ ਘਰ ਹੀ ਰਹਿੰਦੀ ਹੈ, ਸਿਰਫ ਘਰ ਦੇ ਕੰਮ ਕਰਦੀ ਹੈ। ਤਾਂ ਵਕੀਲ ਨੇ ਕਿਹਾ, ਨਹੀਂ, ਕੁਝ ਤਾਂ ਹੋਰ ਗੱਲ ਹੈ। ਇੱਕ ਗੱਲ ਦੱਸੋ, ਗੁਰਮੀਤ ਕੌਰ ਦਾ ਪਰਿਵਾਰ ਇੱਥੇ ਆਉਣ ਤੋਂ ਪਹਿਲਾਂ ਪਿੰਡ ਰਹਿੰਦਾ ਸੀ ਨਾ? ਤਾਂ ਪ੍ਰੀਤ ਨੇ ਕਿਹਾ, ਹਾਂ, ਉਹ 2 ਸਾਲ ਪਹਿਲਾਂ ਹੀ ਇੱਥੇ ਆਏ ਹਨ, ਪ੍ਰਦੀਪ ਦੀ ਨੌਕਰੀ ਦੀ ਵਜ੍ਹਾ ਤੋਂ। ਉਸ ਤੋਂ ਬਾਅਦ ਵਕੀਲ ਨੇ ਉਹਨਾਂ ਦੇ ਪਿੰਡ ਦੇ ਨੇੜੇ ਤੇੜੇ ਦੀਆਂ ਕੋਰਟਾਂ ਵਿੱਚ ਸਾਰੇ ਵਕੀਲਾਂ ਨਾਲ ਸੰਪਰਕ ਕੀਤਾ, ਸਾਰਿਆਂ ਨਾਲ ਫੋਨ ਤੇ ਪੁੱਛਤਾਛ ਕੀਤੀ। ਉਹ ਜਿਵੇਂ ਜਿਵੇਂ ਗੱਲ ਸੁਣ ਰਿਹਾ ਸੀ, ਉਹਦੇ ਚਿਹਰੇ ਦੇ ਭਾਵ ਗੰਭੀਰ ਤੇ ਹੈਰਤ ਭਰੇ ਹੋ ਰਹੇ ਸੀ। ਪ੍ਰੀਤ ਕੁਰਸੀ ਤੇ ਬੈਠੀ ਉਹਦੇ ਫੋਨ ਰੱਖਣ ਦਾ ਇੰਤਜ਼ਾਰ ਕਰ ਰਹੀ ਸੀ।
ਵਕੀਲ ਨੇ ਗੁੱਸੇ ਵਿੱਚ ਪ੍ਰੀਤ ਵੱਲ ਵੇਖਿਆ ਤੇ ਕਿਹਾ, ਤੁਹਾਨੂੰ ਆਪਣੀ ਸੱਸ ਬਾਰੇ ਕੁਝ ਨਹੀਂ ਪਤਾ? ਤੁਹਾਡੀ ਸੱਸ ਇੱਕ ਜਾਨੀ ਮਾਨੀ ਵਕੀਲ ਰਹਿ ਚੁੱਕੀ ਹੈ। 10 ਸਾਲ ਪਹਿਲਾਂ ਉਹਨਾਂ ਨੇ ਵਕਾਲਤ ਛੱਡ ਦਿੱਤੀ ਸੀ, ਪਰ ਅੱਜ ਵੀ ਉੱਥੋਂ ਦੇ ਵਕੀਲ ਉਹਨਾਂ ਨੂੰ ਆਪਣਾ ਆਈਡਲ ਮੰਨਦੇ ਨੇ। ਉਸ ਘਰ 'ਚ ਤੁਸੀਂ 6 ਮਹੀਨੇ ਤੋਂ ਕੀ ਕਰ ਰਹੇ ਸੀ ਜੋ ਤੁਹਾਨੂੰ ਉੱਥੋਂ ਬਾਰੇ ਕੁਝ ਪਤਾ ਹੀ ਨਹੀਂ? ਮੈਨੂੰ ਵੀ ਫਸਾ ਦਿੱਤਾ। ਅੱਜ ਤੱਕ ਦਾ ਰਿਕਾਰਡ ਹੈ ਮੇਰਾ, ਇੱਕ ਵੀ ਕੇਸ ਨਹੀਂ ਹਾਰਿਆ ਮੈਂ। ਇੰਨਾ ਕਹਿ ਕੇ ਵਕੀਲ ਸਿਰ ਫੜ ਕੇ ਬਹਿ ਜਾਂਦਾ ਹੈ। ਪ੍ਰੀਤ ਦੇ ਤਾਂ ਹੋਸ਼ ਹੀ ਉੱਡ ਗਏ। ਉਹਦਾ ਦਿਲ ਧੜਕਣ ਲੱਗਾ। ਉਹਨੂੰ ਲੱਗਾ ਜਿਵੇਂ ਉਹ ਉੱਥੇ ਹੀ ਚੱਕਰ ਖਾ ਕੇ ਡਿੱਗ ਜਾਊਗੀ। ਉਹਨੇ ਟੇਬਲ ਫੜ ਲਿਆ ਤੇ ਸੋਚਣ ਲੱਗੀ, ਉਹ ਤਾਂ ਆਪਣੀ ਸੱਸ ਨੂੰ ਘੱਟ ਪੜ੍ਹੀ ਲਿਖੀ ਤੇ ਘਰੇਲੂ ਔਰਤ ਸਮਝਦੀ ਰਹੀ, ਉਹ ਤਾਂ ਇੱਕ ਵਕੀਲ ਨਿਕਲੀ। ਪ੍ਰੀਤ ਨੂੰ ਲੱਗ ਰਿਹਾ ਸੀ ਜਿਵੇਂ ਉਹਦੇ ਹੱਥੋਂ ਸਭ ਕੁਝ ਛੁੱਟਦਾ ਜਾ ਰਿਹਾ ਹੈ। ਇਸੇ ਚਿੰਤਾ ਵਿੱਚ ਕੇਸ ਦੀ ਅਗਲੀ ਸੁਣਵਾਈ ਦਾ ਦਿਨ ਵੀ ਆ ਗਿਆ। ਕਾਫੀ ਲੰਬੇ ਸਮੇਂ ਤੱਕ ਦੋਵੇਂ ਪੱਖਾਂ 'ਚ ਬਹਿਸ ਚੱਲੀ। ਗੁਰਮੀਤ ਕੌਰ ਲਗਾਤਾਰ ਆਪਣੀ ਗੱਲ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਰੱਖ ਰਹੀ ਸੀ। ਪ੍ਰੀਤ ਦਾ ਵਕੀਲ ਵੀ ਉਹਨਾਂ ਦੇ ਤਰਕ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਗੁਰਮੀਤ ਕੌਰ ਦਾ ਤਜਰਬਾ ਬਹੁਤ ਹੈਵੀ ਸੀ। ਅੰਤ ਵਿੱਚ ਗੁਰਮੀਤ ਕੌਰ ਨੇ ਕਿਹਾ, ਜੱਜ ਸਾਹਿਬ, ਹੁਣ ਮੈਂ ਤੁਹਾਨੂੰ ਆਖਰੀ ਸਬੂਤ ਦਿਖਾਉਂਦੀ ਹਾਂ ਜਿਹਦੇ ਨਾਲ ਇਸ ਕੇਸ ਦਾ ਫੈਸਲਾ ਅੱਜ ਹੀ ਹੋ ਜਾਵੇਗਾ। ਉਸ ਤੋਂ ਬਾਅਦ ਗੁਰਮੀਤ ਕੌਰ ਨੇ ਆਪਣਾ ਲੈਪਟਾਪ ਕੱਢਿਆ, ਜੱਜ ਸਾਹਿਬ ਨੂੰ ਉਹਦੇ ਵਿੱਚੋਂ ਕੁਝ ਦਿਖਾਇਆ ਤੇ ਨਾਲ ਹੀ ਕੁਝ ਜਵਾਨ ਮੁੰਡਿਆਂ ਨੂੰ ਵੀ ਆਪਣੇ ਨਾਲ ਅਦਾਲਤ ਵਿੱਚ ਲੈ ਕੇ ਆਈ। ਗੁਰਮੀਤ ਕੌਰ ਨੇ ਕਿਹਾ, ਜੱਜ ਸਾਹਿਬ, ਜਿਸ ਸਮੇਂ ਪ੍ਰੀਤ ਕਹਿ ਰਹੀ ਹੈ ਕਿ ਮੈਂ ਉਹਨੂੰ ਅੱਗ ਲਗਾਈ, ਅਸਲ ਵਿੱਚ ਉਦੋਂ ਮੈਂ ਇੱਕ ਆਨਲਾਈਨ ਕਲਾਸ ਲੈ ਰਹੀ ਸੀ, ਉਹ ਵੀ ਲਾਈਵ। ਇਹ ਮੇਰੇ ਕੁਝ ਸਟੂਡੈਂਟ ਹਨ ਜੋ ਉਸ ਵਕਤ ਲਾਈਵ ਕਲਾਸ ਵਿੱਚ ਮੇਰੇ ਨਾਲ ਜੁੜੇ ਹੋਏ ਸੀ ਤੇ ਮੈਂ ਤੁਹਾਨੂੰ ਲੈਪਟਾਪ ਵਿੱਚ ਲਾਈਵ ਵੀਡੀਓ ਵੀ ਦਿਖਾਈ ਹੈ। ਹੁਣ ਤੁਸੀਂ ਦੱਸੋ ਕਿ ਜਦੋਂ ਉਸ ਵਕਤ ਮੈਂ ਲਾਈਵ ਕਲਾਸ ਲੈ ਰਹੀ ਸਾਂ, ਫਿਰ ਮੈਂ ਪ੍ਰੀਤ ਦੇ ਉੱਤੇ ਪੈਟਰੋਲ ਕਿਵੇਂ ਪਾ ਸਕਦੀ ਹਾਂ, ਉਹਨੂੰ ਕਿਵੇਂ ਅੱਗ ਲਗਾ ਸਕਦੀ ਹਾਂ? ਦਰਅਸਲ ਜੱਜ ਸਾਹਿਬ, ਮੈਂ ਇਹ ਗੱਲ ਭੁੱਲ ਗਈ ਸੀ ਕਿ ਜਿਸ ਵਕਤ ਇਹ ਸਭ ਹੋ ਰਿਹਾ ਸੀ, ਉਸੇ ਵਕਤ ਤਾਂ ਮੈਂ ਆਪਣੇ ਕਮਰੇ ਵਿੱਚ ਕਲਾਸ ਲੈ ਰਹੀ ਸਾਂ। ਇਹ ਮੈਂ ਤੁਹਾਨੂੰ ਸਬੂਤ ਦਿਖਾ ਦਿੱਤੇ ਹਨ। ਉਸ ਤੋਂ ਬਾਅਦ ਇਸ ਕੇਸ ਵਿੱਚ ਕੋਈ ਦਮ ਹੀ ਨਹੀਂ ਰਹਿ ਗਿਆ। ਪ੍ਰੀਤ ਮੇਰੇ ਤੇ ਝੂਠਾ ਇਲਜ਼ਾਮ ਲਾ ਰਹੀ ਹੈ। ਅਦਾਲਤ ਵਿੱਚ ਬੈਠਾ ਹਰ ਕੋਈ ਹੈਰਾਨ ਰਹਿ ਗਿਆ। ਪ੍ਰੀਤ ਨੂੰ ਤਾਂ ਜਿਵੇਂ ਚੱਕਰ ਆ ਰਹੇ ਸੀ। ਹੁਣ ਕੇਸ ਉਹਦੇ ਹੱਥੋਂ ਜਾ ਚੁੱਕਾ ਸੀ। ਸਿਰਫ ਕੇਸ ਹੀ ਨਹੀਂ, ਉਹਦੇ ਨਾਲ ਉਹਦਾ ਪੂਰਾ ਜੀਵਨ, ਉਹਦਾ ਪਤੀ, ਸਭ ਕੁਝ ਉਹਦੇ ਹੱਥੋਂ ਫਿਸਲ ਚੁੱਕਾ ਸੀ। ਪ੍ਰੀਤ ਸਿਰ ਫੜ ਕੇ ਉੱਥੇ ਹੀ ਬਹਿ ਗਈ। ਜੱਜ ਸਾਹਿਬ ਨੇ ਕੇਸ ਦੇ ਫੈਸਲੇ ਲਈ ਅਗਲੀ ਤਰੀਕ ਦੇ ਦਿੱਤੀ। ਅਗਲੀ ਤਰੀਕ ਵਿੱਚ ਜਦੋਂ ਸੁਣਵਾਈ ਹੋਈ ਤਾਂ ਗੁਰਮੀਤ ਕੌਰ ਦੇ ਪੱਖ ਵਿੱਚ ਫੈਸਲਾ ਹੋਇਆ। ਉਹਨਾਂ ਨੂੰ ਬੇਗੁਨਾਹ ਮੰਨਿਆ ਗਿਆ। ਗੁਰਮੀਤ ਕੌਰ ਨੇ ਕਿਹਾ, ਜੱਜ ਸਾਹਿਬ, ਬੇਗੁਨਾਹ ਤਾਂ ਮੈਂ ਹਮੇਸ਼ਾ ਤੋਂ ਹੀ ਸੀ, ਪਰ ਇਸ ਝੂਠੇ ਕੇਸ ਦੀ ਵਜ੍ਹਾ ਨਾਲ ਮੈਨੂੰ ਕਿੰਨੇ ਦਿਨ ਜੇਲ੍ਹ ਵਿੱਚ ਕੱਟਣੇ ਪਏ। ਸਮਾਜ ਵਿੱਚ ਮੇਰੀ ਇੱਜ਼ਤ ਉਡਾਈ ਗਈ।
ਉਹ ਵੱਖ, ਤੇ ਜਿਹਨੇ ਮੇਰੇ ਤੇ ਝੂਠਾ ਕੇਸ ਕੀਤਾ ਉਹ ਤਾਂ ਚੁੱਪਚਾਪ ਇੱਥੋਂ ਚਲੀ ਜਾਊਗੀ, ਪਰ ਮੇਰਾ ਜਿਹੜਾ ਅਪਮਾਨ ਹੋਇਆ ਉਹਦੀ ਭਰਪਾਈ ਕੌਣ ਕਰੇਗਾ? ਜੱਜ ਦੇ ਕੋਲ ਵੀ ਗੁਰਮੀਤ ਕੌਰ ਦੇ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਉਸੇ ਦਿਨ ਪੂਰੇ ਕੋਰਟ ਨੇ ਗੁਰਮੀਤ ਕੌਰ ਲਈ ਖੜ੍ਹੇ ਹੋ ਕੇ ਤਾਲੀ ਵਜਾਈ। ਪ੍ਰੀਤ ਉੱਥੇ ਬੈਠੀ ਅੱਥਰੂ ਵਹਾ ਰਹੀ ਸੀ। ਪ੍ਰਦੀਪ ਦੌੜ ਕੇ ਆਪਣੀ ਮਾਂ ਦੇ ਕੋਲ ਆਇਆ, ਉਹਨਾਂ ਨੂੰ ਗਲੇ ਲਾ ਲਿਆ। ਉਹਨੇ ਖੁਸ਼ੀ ਨਾਲ ਕਿਹਾ, ਮਾਂ ਤੁਸੀਂ ਤਾਂ ਕਮਾਲ ਕਰ ਦਿੱਤੀ। ਮੈਂ ਤਾਂ ਸੋਚਿਆ ਸੀ ਕਿ 10 ਸਾਲ ਬਾਅਦ ਤੁਸੀਂ ਪਤਾ ਨਹੀਂ ਕਿਵੇਂ ਲੜੋਗੇ। ਗੁਰਮੀਤ ਕੌਰ ਨੇ ਪ੍ਰਦੀਪ ਦਾ ਹੱਥ ਫੜਿਆ ਤੇ ਕਿਹਾ, ਬੇਟਾ ਲੜਾਈ ਤਾਂ ਮੈਂ ਜ਼ਿੰਦਗੀ ਭਰ ਕੀਤੀ ਹੈ ਤੇ ਹਰ ਲੜਾਈ ਵਿੱਚ ਜਿੱਤ ਵੀ ਹਾਸਲ ਕੀਤੀ ਹੈ, ਚਾਹੇ ਉਹ ਜ਼ਿੰਦਗੀ ਦੀ ਲੜਾਈ ਹੋਵੇ ਜਾਂ ਝੂਠ ਦੇ ਖਿਲਾਫ। ਉਦੋਂ ਤੱਕ ਪ੍ਰੀਤ ਵੀ ਉੱਥੇ ਆ ਗਈ। ਉਹ ਗੁਰਮੀਤ ਕੌਰ ਦੇ ਪੈਰ ਫੜ ਕੇ ਗਿੜਗੜਾਉਣ ਲੱਗੀ, ਮਾਂ ਜੀ ਮੈਨੂੰ ਮਾਫ ਕਰ ਦੇਵੋ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੇਰੀ ਮਾਂ ਨੇ ਮੈਨੂੰ ਤੁਹਾਡੇ ਖਿਲਾਫ ਬਹਿਕਾ ਦਿੱਤਾ ਸੀ। ਮੈਂ ਪ੍ਰਦੀਪ ਦੇ ਨਾਲ ਇੱਕ ਅਲੱਗ ਦੁਨੀਆ ਵਸਾਉਣਾ ਚਾਹੁੰਦੀ ਸੀ, ਪਰ ਮੈਂ ਇਹ ਭੁੱਲ ਗਈ ਸੀ ਕਿ ਪ੍ਰਦੀਪ ਦੀ ਦੁਨੀਆ ਤੁਹਾਡੇ ਬਿਨਾਂ ਨਹੀਂ ਹੈ। ਮੈਨੂੰ ਇੱਕ ਹੋਰ ਮੌਕਾ ਦੇ ਦਿਓ, ਮੈਂ ਦੁਬਾਰਾ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਗੁਰਮੀਤ ਕੌਰ ਪਿੱਛੇ ਹਟ ਗਈ। ਉਹਨਾਂ ਨੇ ਕਿਹਾ, ਤੈਨੂੰ ਜ਼ਿੰਦਗੀ ਮੇਰੇ ਨਾਲ ਨਹੀਂ ਪ੍ਰਦੀਪ ਦੇ ਨਾਲ ਬਿਤਾਉਣੀ ਹੈ। ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੂੰ ਮੇਰੇ ਨਾਲ ਕੀ ਕੀਤਾ। ਜੇ ਪ੍ਰਦੀਪ ਤੈਨੂੰ ਅਪਣਾ ਸਕਦਾ ਹੈ ਤਾਂ ਠੀਕ ਹੈ, ਉਹਦੇ ਲਈ ਤੈਨੂੰ ਪ੍ਰਦੀਪ ਦੀ ਇਜਾਜ਼ਤ ਚਾਹੀਦੀ ਹੈ, ਮੇਰੀ ਨਹੀਂ। ਇਸ ਤੋਂ ਪਹਿਲਾਂ ਕਿ ਪ੍ਰੀਤ ਪ੍ਰਦੀਪ ਨੂੰ ਕੁਝ ਕਹਿੰਦੀ, ਪ੍ਰਦੀਪ ਨੇ ਪ੍ਰੀਤ ਨੂੰ ਦੋ ਟੁੱਕ ਜਵਾਬ ਦੇ ਦਿੱਤਾ, ਤੂੰ ਮੇਰੇ ਕੋਲੋਂ ਉਮੀਦ ਵੀ ਨਾ ਕਰੀਂ ਕਿ ਮੈਂ ਤੈਨੂੰ ਵਾਪਸ ਆਪਣੀ ਜ਼ਿੰਦਗੀ ਵਿੱਚ ਲੈ ਆਉਂਗਾ। ਤੂੰ ਮੇਰੀ ਮਾਂ ਤੇ ਇੰਨਾ ਗੰਦਾ ਇਲਜ਼ਾਮ ਲਾਇਆ। ਇੱਕ ਕੇਸ ਤੂੰ ਕੀਤਾ ਨਾ ਦਾਜ ਦਾ, ਤੇ ਹੁਣ ਇੱਕ ਕੇਸ ਮੈਂ ਕਰੂੰਗਾ ਤੇਰੇ ਉੱਤੇ ਤਲਾਕ ਦਾ। ਇੰਨਾ ਕਹਿ ਕੇ ਪ੍ਰਦੀਪ ਆਪਣੀ ਮਾਂ ਨੂੰ ਲੈ ਕੇ ਜਾਣ ਲੱਗਾ। ਪ੍ਰੀਤ ਉੱਥੇ ਕਚਹਿਰੀ 'ਚ ਖੜ੍ਹੀ ਰੋ ਰਹੀ ਸੀ। ਸੋ ਦੋਸਤੋ, ਕੀ ਪ੍ਰਦੀਪ ਨੇ ਪ੍ਰੀਤ ਨਾਲ ਸਹੀ ਕੀਤਾ ਜਾਂ ਗਲਤ? ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।